ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ jashan Sidhu, ਤੁਸੀਂ ਦੇਖ ਰਹੇ ਹੋ ਸਮੇਂ ਦੀ ਗੱਲ। ਅੱਜ ਸਵਾਗਤ ਕਰਦੇ ਹਾਂ Dr Harjinder Singh ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਅੱਗੇ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸਿੱਖਿਆਦਾਇਕ ਇੱਕ ਕਹਾਣੀ, ਜਿਹਦੇ ਥਰੂ ਤੁਹਾਨੂੰ ਬਹੁਤ ਹੀ ਵਧੀਆ ਸਿੱਖਿਆ ਮਿਲਣ ਵਾਲੀ ਹੈ ਐਂਡ ਇਹਦੇ ਨਾਲ ਨਾਲ ਸਾਡੀ ਨਿੱਜੀ ਜ਼ਿੰਦਗੀ ਦੇ ਉੱਪਰ ਵੀ ਇਸ ਚੀਜ਼ ਦਾ ਬਹੁਤ ਹੀ ਗੂੜਾ ਪ੍ਰਭਾਵ ਪੈਂਦਾ ਹੈ। ਤਾਂ ਜੀ ਸ਼ੁਰੂ ਕਰਦੇ ਹਾਂ।
ਦੋਸਤੋ, ਸਮੇਂ-ਸਮੇਂ ਅਨੁਸਾਰ ਬਜ਼ੁਰਗ ਵੱਖ-ਵੱਖ ਤਰ੍ਹਾਂ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਆਏ ਹੈ ਆਪਾਂ ਨੂੰ ਸਮਝਾਉਣ ਦੀ ਖਾਤਰ, ਬੱਚਿਆਂ ਨੂੰ ਸਮਝਾਉਣ ਦੀ ਖਾਤਰ, ਬੱਚਿਆਂ ਦਾ ਮਨੋਰੰਜਨ ਕਰਨ ਦੀ ਖਾਤਰ। ਉਹਨਾਂ ਦੀਆਂ ਕਥਾ ਕਹਾਣੀਆਂ ਦੇ ਵਿੱਚ ਬਹੁਤ ਡੂੰਘੇ ਅਰਥ ਹੁੰਦੇ ਆ, ਬਹੁਤ ਡੂੰਘੀ ਸਿੱਖਿਆ ਹੁੰਦੀ ਹੈ। ਇਸ ਤਰ੍ਹਾਂ ਹੀ ਇੱਕ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਤ ਕਥਾ। ਕੁਝ ਚੂਹੇ ਇਕੱਠੇ ਹੋ ਕੇ, ਹਫੜਾ ਦਫੜੀ ਮੱਚ ਰਹੀ ਹੈ, ਇਕੱਠੇ ਹੋ ਰਹੇ ਨੇ, ਇੱਕ ਦੂਜੇ ਨੂੰ ਸੰਭਾਲ ਰਹੇ ਨੇ, ਕੁਝ ਮਰ ਰਹੇ ਨੇ, ਕੁਝ ਲਤੜੇ ਜਾ ਰਹੇ ਨੇ। ਸਾਰਿਆਂ ਦੇ ਵਿੱਚ ਭਗਦੜ ਮੱਚੀ ਹੋਈ ਹੈ। ਜ਼ਖਮੀ ਚੂਹਿਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸੋ ਇਹ ਸਭ ਕੁਝ ਕਲੋਜ਼ ਹੋਣ ਤੋਂ ਬਾਅਦ ਚੂਹੇ ਇਕੱਠੇ ਹੋ ਕੇ ਇੱਕ ਸਭਾ ਸੱਦਦੇ ਆ, ਸਭਾ ਬੁਲਾਉਂਦੇ ਆ। ਸਭਾ ਦੇ ਵਿੱਚ ਜੋ ਇੱਕ ਬਜ਼ੁਰਗ ਚੂਹਾ ਹੁੰਦਾ ਹੈ, ਉਹ ਵਧੀਆ ਚੰਗੀਆਂ ਰਾਏ ਦਿੰਦਾ ਹੈ। ਸਵਾਲ ਹੁੰਦੇ ਨੇ ਵੀ ਆਪਣੇ ਵਿੱਚ ਮੌਤ ਦਰ ਹੈ ਜਿਹੜਾ ਬਹੁਤ ਵੱਧ ਰਿਹਾ ਹੈ, ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਆਪਾਂ ਸਭ ਨੇ ਖਤਮ ਹੋ ਜਾਣਾ, ਆਪਾਂ ਨਹੀਂ ਰਹਿਣਾ। ਸੋ ਆਪਾਂ ਨੂੰ ਹਾਥੀਆਂ ਦੇ ਰਾਜੇ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਉਹਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ। ਸੋ ਜੋ ਇੱਕ ਬਜ਼ੁਰਗ ਚੂਹਾ ਸੀ, ਉਹਨੇ ਬੜੇ ਸੰਜੀਦਾਪਨ ਦੇ ਵਿੱਚ ਸਾਰਿਆਂ ਦੀਆਂ ਗੱਲਾਂ ਸੁਣੀਆਂ ਤੇ ਤਿੰਨ ਚੂਹਿਆਂ ਦੀ ਡਿਊਟੀ ਲਾਈ। ਤਿੰਨ ਚੂਹੇ ਉਹਦੇ ਵਾਸਤੇ ਚੁਣੇ ਗਏ ਗੱਲਬਾਤ ਕਰਨ ਵਾਸਤੇ। ਉਹ ਤਿੰਨੇ ਚੂਹੇ ਹਾਥੀਆਂ ਦੇ ਰਾਜੇ ਦੇ ਕੋਲ ਗਏ, ਜਾ ਕੇ ਇੱਕ ਅਰਜ਼ ਬੇਨਤੀ ਕੀਤੀ ਕਿ ਰਾਜਾ ਸਾਹਿਬ, ਤੁਸੀਂ ਬਹੁਤ ਬਲਵਾਨ ਹੋ, ਬਹੁਤ ਸ਼ਕਤੀਸ਼ਾਲੀ ਹੋ, ਅਸੀਂ ਤੁਹਾਡੇ ਅੱਗੇ ਤੁੱਛ ਵੀ ਨਹੀਂ, ਕੁਝ ਵੀ ਨਹੀਂ। ਤੁਹਾਡਾ ਝੁੰਡ ਜਦੋਂ ਜੰਗਲ ਵੱਲ ਆਉਂਦਾ ਹੈ, ਸਾਡੇ ਖੁੱਡਾਂ ਦੇ ਕੋਲ ਦੀ, ਸਾਡੇ ਸ਼ਹਿਰ ਦੇ ਕੋਲ ਦੀ ਜਦੋਂ ਲੰਘਦਾ ਤੇ ਸਾਡਾ ਬਹੁਤ ਨੁਕਸਾਨ ਹੋ ਜਾਂਦਾ ਹੈ। ਸਾਡੇ ਬਹੁਤ ਸਾਰੇ ਸਾਥੀ ਮਾਰੇ ਜਾਂਦੇ ਆ ਪੈਰਾਂ ਦੇ ਥੱਲੇ ਲਤੜ ਕੇ। ਕਿਰਪਾ ਕਰਕੇ ਇੱਕ ਅਰਦਾਸ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਵੀ ਸਾਡੀ ਸੁਰੱਖਿਆ ਕਰੋ, ਜੋ ਹਾਥੀ ਜੰਗਲ ਵੱਲ ਨੂੰ ਆਉਂਦੇ ਨੇ ਬਾਹਰੋਂ ਚਾਰਾ ਚਰ ਕੇ, ਤਾਂ ਉਹ ਆਪਣਾ ਰਸਤਾ ਬਦਲ ਕੇ ਆ ਜਾਇਆ ਕਰੋ, ਸਾਡਾ ਨੁਕਸਾਨ ਬਹੁਤ ਹੋ ਜਾਂਦਾ। ਇਸ ਤਰ੍ਹਾਂ ਤਾਂ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਰੇ ਖਤਮ ਹੋ ਜਾਵਾਂਗੇ। ਸੋ ਇੱਕ ਬੇਨਤੀ ਕਰ ਸਕਦੇ ਹਾਂ, ਅਸੀਂ ਜੇ ਕਿਤੇ ਲੋੜ ਪਈ ਤਾਂ ਅਸੀਂ ਹਰ ਵਕਤ ਜਿੰਨੇ ਕੁ ਜੋਗਰੇ ਹੈਗੇ ਆ ਦੁੱਖ ਸੁੱਖ ਵਾਸਤੇ ਤੁਹਾਡੇ ਨਾਲ ਖੜ੍ਹੇ ਹਾਂ। ਸੋ ਹਾਥੀਆਂ ਦੇ ਰਾਜੇ ਨੂੰ ਇਹ ਗੱਲ ਚੰਗੀ ਲੱਗੀ ਵੀ ਕਿਸੇ ਦਾ ਨੁਕਸਾਨ ਕਿਉਂ ਕਰਨਾ। ਉਹਨੇ ਆਪਣੇ ਸਾਰੇ ਹਾਥੀ ਸਾਥੀਆਂ ਨੂੰ ਹੁਕਮ ਦਿੱਤਾ ਵੀ ਚੂਹਿਆਂ ਦੇ ਸ਼ਹਿਰ ਤੋਂ ਥੋੜ੍ਹਾ ਫਾਸਲਾ ਬਣਾ ਕੇ ਲੰਘਣਾ, ਸੋ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ। ਸੋ ਇਸ ਤਰ੍ਹਾਂ ਕੁਛ ਟਾਈਮ ਚੱਲਦਾ ਰਿਹਾ। ਜੋ ਉੱਥੋਂ ਦਾ ਨੇੜੇ ਜੋ ਰਾਜ ਦੇ ਵਿੱਚ ਉਹ ਰਹਿੰਦੇ ਸੀ, ਉੱਥੋਂ ਦਾ ਜੋ ਰਾਜਾ ਸੀ, ਰਾਜੇ ਨੂੰ ਕੁਛ ਹਾਥੀਆਂ ਦੀ ਲੋੜ ਪਈ। ਰਾਜੇ ਨੇ ਕੁਛ ਟ੍ਰੇਨਡ ਹਾਥੀ ਦੀ ਮਦਦ ਦੇ ਨਾਲ ਹਾਥੀ ਫੜਨੇ ਸ਼ੁਰੂ ਕਰਤੇ। ਫੌਜ ਨੇ ਵੱਡੇ ਵੱਡੇ ਟੋਏ ਪੁੱਟ ਕੇ ਉੱਪਰ ਡਾਹਣੀਆਂ ਤੇ ਪੇੜ ਪੌਦੇ ਆਦਿ ਸਿੱਟ ਕੇ ਉਹਨਾਂ ਦੇ ਵਿੱਚ ਜੋ ਹਾਥੀ ਆ ਕੇ ਡਿੱਗ ਪਏ, ਤਾਂ ਉਹਨਾਂ ਨੂੰ ਆਪਣੇ ਜੋ ਟ੍ਰੇਨਡ ਹਾਥੀ ਸੀ ਉਹਨਾਂ ਦੀ ਮਦਦ ਦੇ ਨਾਲ ਟੋਇਆਂ ਦੇ ਵਿੱਚੋਂ ਬਾਹਰ ਕੱਢ ਕੇ ਰੱਸਿਆਂ ਦੇ ਨਾਲ ਬੰਨ੍ਹ ਲਿਆ ਗਿਆ ਤੇ ਲਿਜਾ ਕੇ ਆਪਣੇ ਦਰਖਤਾਂ ਦੇ ਨਾਲ ਉਹਨਾਂ ਨੂੰ ਬੰਨ੍ਹਤਾ। ਜੋ ਹਾਥੀਆਂ ਦਾ ਸਰਦਾਰ ਸੀ, ਰਾਜਾ ਸੀ, ਉਹਦੀ ਰਾਣੀ ਉੱਥੋਂ ਨਿਕਲ ਗਈ। ਉਹ ਰਾਜਾ ਸੀਗਾ ਜਿਹੜਾ ਆਪ ਫੜਿਆ ਵੀ ਗਿਆ। ਉਹਨੇ ਰਾਣੀ ਨੂੰ ਕਿਹਾ ਵੀ ਇੱਥੋਂ ਕੁਛ ਦੂਰੀ ਤੇ ਚੂਹਿਆਂ ਦਾ ਇੱਕ ਸ਼ਹਿਰ ਹੈ, ਸਾਡੀ ਇਹ ਖਬਰ ਉਹਦੇ ਤੱਕ ਪਹੁੰਚਾਓ, ਉਹ ਸਾਨੂੰ ਛੁਡਾ ਲੈਣਗੇ। ਰਾਣੀ ਨੇ ਚੂਹਿਆਂ ਦਾ ਸ਼ਹਿਰ ਲੱਭਿਆ ਤੇ ਚੂਹਿਆਂ ਨੂੰ ਇਹ ਗੱਲ ਬਾਰੇ ਜਾਣੂ ਕਰਵਾਇਆ ਵੀ ਸਾਡੇ ਉੱਤੇ ਮੁਸੀਬਤ ਦੀ ਘੜੀ ਆ, ਤਾਂ ਤੁਸੀਂ ਮਦਦ ਕਰੋ। ਸੋ ਚੂਹਿਆਂ ਨੇ ਆਪਦੀ ਸਭਾ ਬੁਲਾਈ, ਸਾਰੇ ਇਕੱਠੇ ਹੋ ਕੇ ਬੜੇ ਸੰਜੀਦਾ ਢੰਗ ਦੇ ਨਾਲ ਲਾਈਨ ਬਣਾ ਕੇ ਚੱਲ ਪਏ ਮਦਦ ਕਰਨ ਵਾਸਤੇ।
ਜਦੋਂ ਸੌਆਂ ਦੀ ਤਾਦਾਦ ਦੇ ਵਿੱਚ ਚੂਹੇ ਪਹੁੰਚੇ, ਚੂਹਿਆਂ ਨੇ ਜਾ ਕੇ ਜੋ ਹਾਥੀਆਂ ਨੂੰ ਰੱਸਿਆਂ ਦੇ ਨਾਲ ਬੰਨ੍ਹਿਆ ਹੋਇਆ ਸੀ, ਉਹਨਾਂ ਨੂੰ ਕੁਤਰਤਾ ਰੱਸਿਆਂ ਨੂੰ ਤੇ ਹਾਥੀ ਉੱਥੋਂ ਆਜ਼ਾਦ ਕਰਵਾ ਲਏ। ਉੱਥੋਂ ਆਜ਼ਾਦ ਹੋ ਕੇ ਹਾਥੀ ਬਹੁਤ ਖੁਸ਼ ਸੀ। ਤੋ ਹਾਥੀਆਂ ਨੇ ਤੇ ਚੂਹਿਆਂ ਨੇ ਸੋਚਿਆ ਵੀ ਇਹ ਆਪਣੀ ਦੋਸਤੀ ਦਾ ਬਹੁਤ ਵਧੀਆ ਸਮਾਂ ਹੈ। ਵੱਖ-ਵੱਖ ਤਰ੍ਹਾਂ ਦੇ ਆਪਾਂ ਤਿਉਹਾਰ ਮਨਾਉਣੇ ਆ, ਇੱਕ ਦੂਜੇ ਦੇ ਨਾਲ ਸ਼ਰੀਕ ਹੁੰਦੇ ਆ। ਅੱਜ ਆਪਾਂ ਇੱਕ ਦੋਸਤੀ ਦਾ ਤਿਉਹਾਰ ਮਨਾਉਣੇ ਆ। ਸੋ ਇਸ ਖੁਸ਼ੀ ਦੇ ਵਿੱਚ ਚੂਹਿਆਂ ਨੇ ਤੇ ਹਾਥੀਆਂ ਨੇ ਰਲ ਕੇ ਦੋਸਤੀ ਦਾ ਤਿਉਹਾਰ ਮਨਾਇਆ। ਸੋ ਇੱਕ ਦੂਜੇ ਦੇ ਕੰਮ ਆਉਣ ਲਈ ਪ੍ਰੇਰਿਤ ਕੀਤਾ। ਸੋ ਬੱਚਿਓ, ਇਹਦੇ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਕੋਈ ਵੀ ਇਨਸਾਨ ਛੋਟਾ ਜਾਂ ਵੱਡਾ ਨਹੀਂ ਹੁੰਦਾ, ਆਪਾਂ ਨੂੰ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ। ਜਿਵੇਂ ਜਿਵੇਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਮਦਦ ਕਰਕੇ ਆਪਣੇ ਆਤਮਾ ਨੂੰ ਸਕੂਨ ਮਿਲਦਾ ਹੈ। ਕਿਉਂ ਸਿੱਧੂ ਸਾਹਿਬ?
ਬਿਲਕੁਲ ਬਿਲਕੁਲ ਜੀ। ਜਿਵੇਂ ਕਿ ਆਪਾਂ ਨੇ ਅੱਜ ਇਸ ਕਹਾਣੀ ਦੇ ਵਿੱਚੋਂ ਸਿੱਖਿਆ ਵੀ ਕੋਈ ਵੀ ਛੋਟਾ ਜਾਂ ਵੱਡਾ ਦੇਖ ਕੇ ਸਾਨੂੰ ਇਹ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ ਵੀ ਚਲੋ ਕੋਈ ਗੱਲ ਨਹੀਂ, ਆਪਣੇ ਕੋਲ ਆਇਆ, ਇਹਦੀ ਕੇਰਾਂ ਇੱਕ ਵਾਰੀ ਹੈਲਪ ਕਰ ਦੋ, ਆਪਾਂ ਨੂੰ ਕਿਹੜਾ ਕਿਤੇ ਇਹਦੀ ਲੋੜ ਪੈਣੀ ਆ ਜਾਂ ਨਹੀਂ। ਐਦਾਂ ਦਾ ਕਈ ਵਾਰ ਆਪਣੇ ਤੋਂ ਛੋਟੇ ਵੱਲ ਨੂੰ ਦੇਖ ਕੇ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਵਿਚਾਰ ਆਉਂਦਾ, ਬਟ ਕਦੇ ਵੀ ਆਪਣੇ ਤੋਂ ਛੋਟੇ ਵੱਲ ਦੇਖ ਕੇ ਐਦਾਂ ਦਾ ਵਿਚਾਰ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਕੋਈ ਪਤਾ ਨਹੀਂ ਜਿੱਥੇ ਕੰਮ ਸੂਈ ਨੇ ਕਰਨਾ ਉੱਥੇ ਕਿਸੇ ਵੱਡੀ ਚੀਜ਼ ਨੇ ਨਹੀਂ ਕਰਨਾ। ਜਾਣੀ ਕਿ ਛੋਟਾ ਬੰਦਾ ਵੀ ਕਈ ਵਾਰੀ ਸਾਡੇ ਇੰਨੇ ਕੁ ਜ਼ਿਆਦਾ ਵਧੀਆ ਕੰਮ ਆ ਜਾਂਦਾ ਹੈ ਵੀ ਜਿੱਥੇ ਸਾਡੇ ਨਾਲ ਕੋਈ ਵੀ ਨਹੀਂ ਖੜਦਾ, ਉੱਥੇ ਉਹ ਆ ਕੇ ਖੜ ਜਾਂਦਾ ਅਤੇ ਸਾਡਾ ਜਿਹੜਾ ਕੋਈ ਵੀ ਮੁਸ਼ਕਲ ਦੀ ਘੜੀ ਹੈ ਉਹ ਟਪਾ ਦਿੰਦਾ ਵਾ। ਠੀਕ ਹੈ, ਤਾਂ ਇੱਕ ਚੀਜ਼ ਹੋਰ, ਜਦੋਂ ਵੀ ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ ਵਿਚਰਦੇ ਹੋ ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਆਪਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਬੰਦਾ ਹੁੰਦਾ, ਚਾਹੇ ਫਾਈਨੈਂਸ਼ੀਅਲੀ ਦੇਖ ਲਈਏ ਕੋਈ ਥੋੜ੍ਹਾ ਜਿਹਾ ਮਿਡਲ ਕਲਾਸ ਨੂੰ ਬਿਲੋਂਗ ਕਰਦਾ, ਕਈ ਥੋੜ੍ਹਾ ਜਿਹਾ ਵਧੀਆ ਫੈਮਿਲੀਜ਼ ਨੂੰ ਬਿਲੋਂਗ ਕਰਦਾ।
ਬਿਲਕੁਲ ਬਿਲਕੁਲ
ਜਨਰਲੀ ਇਹ ਚੀਜ਼ਾਂ ਮੈਂ ਵੀ ਫੇਸ ਕੀਤੀਆਂ ਗਈਆਂ, because ਕਈ ਵਾਰੀ ਕੀ ਹੁੰਦਾ, ਸਾਡਾ ਫਰੈਂਡ ਸਰਕਲ ਦੇ ਵਿੱਚ ਕੁਛ ਕੁ ਡੋਮੀਨੈਂਟ ਮੈਂਬਰਸ ਹੁੰਦੇ ਨੇ, ਉਹ ਆਪਣੇ ਤੋਂ ਛੋਟੇ ਵਾਲੇ ਨੂੰ ਕੁਛ ਐਦਾਂ ਦਾ ਕਹਿ ਲਓ ਵੀ ਥੋੜ੍ਹਾ ਜਿਹਾ ਨੀਚਾ ਦਿਖਾ ਦਿੰਦੇ ਨੇ, ਕਿਸੇ ਕਿਤੇ ਪੁਆਇੰਟ ਪੁਆਇੰਟ ਆਊਟ ਕਰ ਦਿੰਦੇ ਨੇ ਵੀ ਨਹੀਂ, ਇਹ ਤੋਂ ਕੀ ਹੋਣਾ, ਇਹਦੇ ਤੱਕ ਆਪਾਂ ਨੂੰ ਕੀ ਲੋੜ ਪੈਣੀ ਆ। ਐਦਾਂ ਦਾ ਕਦੇ ਵੀ ਅਹਿਸਾਸ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਕਿਸੇ ਨੇ ਸੱਚ ਕਿਹਾ ਵੀ ਬੰਦਾ ਉਹੀ ਕਹਿ ਲਓ ਵੀ ਅਸਲ ਜ਼ਮੀਰ ਤੋਂ ਵੱਡਾ ਹੁੰਦਾ ਗਾ ਜਿਹੜਾ ਆਪਣੇ ਨਾਲ ਬੈਠੇ ਬੰਦੇ ਨੂੰ ਨੀਵਾਂ ਨਾ ਮਹਿਸੂਸ ਕਰਵਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਇਸ ਕਹਾਣੀ ਤੋਂ ਸਿੱਖੋ ਵੀ ਆਪਾਂ ਜਿੱਥੇ ਕਿਤੇ ਵੀ ਵਿਚਰਦੇ ਹਾਂ, ਖਾਸ ਕਰ ਆਪਣੇ ਫਰੈਂਡ ਸਰਕਲ ਦੇ ਵਿੱਚ, ਠੀਕ ਹੈ। ਪਹਿਲੀ ਗੱਲ ਤਾਂ ਤੁਹਾਡਾ ਫਰੈਂਡ ਸਰਕਲ ਬਿਲਕੁਲ ਸਹੀ ਹੋਣਾ ਚਾਹੀਦਾ, ਉਹਦੇ ਤੇ ਵੀ ਡਿਪੈਂਡ ਕਰਦਾ। ਹੁਣ ਜੇ ਤੁਸੀਂ ਜ਼ਿਆਦਾ ਹੀ ਡੋਮੀਨੈਂਟ ਬੰਦਿਆਂ ਦੇ ਨਾਲ ਵਿਚਰ ਰਹੇ ਹੋ, ਖਾਸ ਕਰ ਉਹ ਬੰਦੇ ਜਿਨ੍ਹਾਂ ਦੀਆਂ ਥੋੜ੍ਹੀਆਂ ਜਿਹੀਆਂ ਹਰਕਤਾਂ ਗੀਆਂ ਸਹੀ ਨਹੀਂ ਹੈਗੀਆਂ, ਲਾਈਕ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਨੂੰ ਪਤਾ ਮੋਬ ਕਲਚਰ ਬਹੁਤ ਜ਼ਿਆਦਾ ਚੱਲ ਰਿਹਾ ਗਾ।
ਬਿਲਕੁਲ।
ਮੋਬ ਇਨ ਦਾ ਸੈਂਸ ਕਿ ਵੈਸਟਰਨ ਕਲਚਰ ਫੋਲੋ ਕਰ ਰਹੀ ਹੈ ਸਾਡੀ ਜ਼ਿਆਦਾਤਰ ਜਨਰੇਸ਼ਨ, ਓਕੇ। ਉਹਨਾਂ ਨੂੰ ਐਦਾਂ ਲੱਗਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਵੈਸਟਰਨ ਸਟਾਈਲ ਨਾਲ ਰਹੀਏ, ਜ਼ਿਆਦਾ ਖਰਚਾ ਪਾਣੀ ਕਰੀਏ। ਐਂਡ ਜੇ ਉਹਨਾਂ ਦੇ ਸਰਕਲ ਦੇ ਵਿੱਚ ਕੋਈ ਇੱਕ ਅੱਧਾ ਬੰਦਾ ਐਡ ਆਨ ਹੋ ਵੀ ਜਾਂਦਾ ਤਾਂ ਉਹਨੂੰ ਬਹੁਤ ਜ਼ਿਆਦਾ ਲਾਸ ਹੁੰਦਾ ਗਾ, because ਉਹ ਵੀ ਉਹਨਾਂ ਤੋਂ ਅਲਿਓਰ ਹੋ ਕੇ ਜਾਂ ਕਹਿ ਲਓ ਉਹਨਾਂ ਤੋਂ ਅਟਰੈਕਟ ਹੋ ਕੇ ਉਹ ਚੀਜ਼ਾਂ ਕਾਪੀ ਕਰਨੀਆਂ ਸ਼ੁਰੂ ਕਰ ਦਿੰਦਾ, then ਉਹਦਾ ਆਪਣਾ ਬਜਟ ਜਾਂਦਾ ਹਿੱਲ, ਓਕੇ। ਤਾਂ ਐਦਾਂ ਦੇ ਫਰੈਂਡ ਸਰਕਲ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖੋ ਐਂਡ ਕੋਸ਼ਿਸ਼ ਕਰੋ ਸਾਦਾ ਤੇ ਵਧੀਆ ਫਰੈਂਡ ਸਰਕਲ ਰੱਖੋ। ਐਂਡ ਜੇ ਤੁਹਾਡੇ ਸਰਕਲ ਦੇ ਵਿੱਚ ਕੋਈ ਐਦਾਂ ਦਾ ਪਰਸਨ ਐਡ ਆਨ ਹੁੰਦਾ ਅਲੱਗ ਤੋਂ, ਜਿਹੜਾ ਕਿ ਤੁਹਾਡੇ ਕੰਪੈਰੀਟਿਵ ਬਹੁਤ ਹੀ ਜ਼ਿਆਦਾ ਕਹਿ ਲਓ ਵੀ ਫਾਈਨੈਂਸ਼ੀਅਲੀ ਵੀਕ ਹੈ ਜਾਂ ਕਹਿ ਲਓ ਕਿਸੇ ਨਾ ਕਿਸੇ ਪੱਖ ਤੋਂ ਤੁਹਾਡੇ ਨਾਲੋਂ ਥੋੜ੍ਹਾ ਜਿਹਾ ਘੱਟ ਹੈ, ਤਾਂ ਉਹਨੂੰ ਸਹਾਰਾ ਦਿਓ, ਉਹਨੂੰ ਆਪਣੇ ਨਾਲ ਰਲਾਓ, ਨਾ ਕਿ ਉਹਨੂੰ ਤੁੱਛ ਸਮਝੋ, ਓਕੇ। Because ਇਹ ਚੀਜ਼ਾਂ ਜਨਰਲੀ ਹੁੰਦੀਆਂ ਹੀ ਆ, ਬਾਅਦ 'ਚ ਇਹਨਾਂ ਦੇ ਬਹੁਤ ਹੀ ਜ਼ਿਆਦਾ ਮਾੜੇ ਨਤੀਜੇ ਨਿਕਲਦੇ ਨੇ, ਓਕੇ। ਤਾਂ ਅੱਜ ਆਪਾਂ ਕੁਛ ਕੁ ਹੋਰ ਚੀਜ਼ਾਂ ਵੀ ਡਿਸਕਸ ਕਰਾਂਗੇ ਜੀ, ਵੀ ਜਿਹੜੇ ਫਰੈਂਡਸ਼ਿਪ ਹੈ ਜਾਂ ਆਪਣਾ ਫਰੈਂਡ ਸਰਕਲ ਹੈ, ਇਹਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ। ਜਨਰਲੀ ਇਹ ਚੀਜ਼ਾਂ ਆਪਾਂ ਇਗਨੋਰ ਕਰ ਦਿੰਨੇ ਆ, ਬਟ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ। ਤਾਂ ਇਹਨਾਂ ਚੀਜ਼ਾਂ ਬਾਰੇ ਡਿਸਕਸ ਕਰਨਗੇ Dr Harjinder Singh ji. ਤਾਂ ਜੀ ਤੁਸੀਂ ਅੱਜ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਵੀ ਸਾਨੂੰ ਫਰੈਂਡ ਸਰਕਲ ਡਿਸਾਈਡ ਕਰਨ ਤੋਂ ਪਹਿਲਾਂ, ਮੈਂ ਆਪਣੇ ਪੁਆਇੰਟ ਆਫ View ਤੋਂ ਕੁਝ ਕੁ ਚੀਜ਼ਾਂ ਦੱਸ ਦਿੱਤੀਆਂ, ਨੋ ਡਾਊਟ ਮੇਰਾ ਐਕਸਪੀਰੀਅੰਸ ਥੋੜ੍ਹਾ ਹੈ, ਤੁਹਾਡਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ। ਸੋ ਆਪਣੇ ਦਰਸ਼ਕਾਂ ਨੂੰ ਇਸ ਚੀਜ਼ ਦੇ ਉੱਪਰ ਚਾਨਣਾ ਪਾਓ ਕਿ ਜਦੋਂ ਵੀ ਆਪਾਂ ਕੋਈ ਫਰੈਂਡ ਸਰਕਲ ਡਿਸਾਈਡ ਕਰਦੇ ਹਾਂ, ਜੁਆਇਨ ਕਰਨਾ, ਤਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਵਾ।
ਫਰੈਂਡ ਸਰਕਲ ਫਰੈਂਡ ਸਰਕਲ ਦੇ ਵਿੱਚ ਆਪਾਂ ਹਮੇਸ਼ਾ ਧਿਆਨ ਰੱਖੋ ਵੀ ਜਿੰਨੇ ਕਿਸੇ ਦੀ ਮਦਦ ਆਪਾਂ ਕਰ ਸਕਦੇ ਹਾਂ, ਉਨੀ ਵੱਧ ਤੋਂ ਵੱਧ ਮਦਦ ਕਰੋ। ਇੱਕ ਚੰਗੇ ਦੋਸਤ ਬਣਾਓ ਜਿਹੜੇ ਆਪਣੇ ਸਮੇਂ ਸਿਰ ਕੰਮ ਆ ਸਕਣ। ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਦੋਸਤ ਆਪਣੇ ਬਰਾਬਰ ਦਾ ਬਣਾਉਣਾ ਹੈ ਜਾਂ ਆਪਣੇ ਤੋਂ ਵੱਡੀ ਉਮਰ ਦਾ ਬਣਾਉਣਾ ਹੈ। ਸਭ ਤੋਂ ਮ, ਪਹਿਲ ਦਿਓ ਆਪਣੇ ਪਰਿਵਾਰ ਨੂੰ। ਆਪਣੇ ਪਰਿਵਾਰ ਦੇ ਵਿੱਚ ਜਿਵੇਂ ਲੜਕੇ ਆਪਣੇ ਬਾਪ ਨੂੰ ਫਰੈਂਡ ਬਣਾ ਸਕਦੇ ਆ, ਬਾਪ ਆਪਣੇ ਪੁੱਤ ਨੂੰ ਬਣਾ ਸਕਦਾ ਹੈ। ਜਿਵੇਂ ਪਿਓ ਪੁੱਤ ਦੀ ਯਾਰੀ ਦੇ ਉੱਪਰ ਬਹੁਤ ਸਾਰੇ ਗੀਤ ਹੈ, ਉਹ ਗਾਏ ਗਏ ਨੇ। ਪਿਓ ਪੁੱਤ ਦੀ ਯਾਰੀ ਬਹੁਤ ਵਧੀਆ ਸਫਲਤਾਪੂਰਵਕ ਕੰਮ ਕਰਦੀ ਆ। ਦੋ ਭਰਾਵਾਂ ਦੀ ਯਾਰੀ ਬਹੁਤ ਵਧੀਆ ਉੱਚੇ ਨਾਮ ਨੇ ਖੱਟਦੀ ਹੈ। ਆਪਣੇ ਆਪਣੇ ਕੋਲੇ ਅਨੇਕਾਂ ਹੀ ਉਦਾਹਰਨਾਂ ਨੇ ਜਿਹੜੇ ਬ੍ਰਦਰ ਨੇ, ਭਰਾ ਨੇ, ਇੱਕ ਬਹੁਤ ਵਧੀਆ ਚੰਗੇ ਦੋਸਤ ਬਣ ਕੇ ਕਿਵੇਂ ਸਮਾਜ ਦੇ ਵਿੱਚ ਦੀ ਵਿਚਰਦੇ ਨੇ।
ਤੇ ਕਿਵੇਂ ਆਪਣੇ ਆਪ ਨੂੰ ਉੱਚੀਆਂ ਉਡਾਰੀਆਂ ਵੱਲ ਲੈ ਕੇ ਜਾਂਦੇ ਨੇ।
ਹਾਂਜੀ, ਬਿਲਕੁਲ ਸਹੀ ਹੈ ਜੀ। ਬਟ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਆਪਾਂ ਦੇਖੀਏ, ਮੈਂ ਆਲਰੇਡੀ ਡਿਸਕਸ ਕਰ ਚੁੱਕੀ ਹਾਂ ਮੋਬ ਕਲਚਰ, ਯਾਨੀ ਕਿ ਵੈਸਟਰਨ ਕਲਚਰ, ਇਹ ਚੀਜ਼ਾਂ ਕਾਫੀ ਪਿੱਛੇ ਰਹਿ ਗਈਆਂ ਨੇ। ਅਸੀਂ ਸੋਚਦੇ ਹਾਂ ਵੀ ਅਸੀਂ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਟਾਈਪ, ਜਿੱਦਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਉਸ ਚੀਜ਼ ਨੂੰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਫੈਮਿਲੀ ਤੋਂ ਦੂਰ ਹੁੰਦੇ ਜਾ ਰਹੇ ਹਾਂ ਐਂਡ ਆਪਾਂ ਨਵੇਂ ਫਰੈਂਡਸ ਦੀ ਭਾਲ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ, ਈਵਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਰਿਕੁਐਸਟਾਂ ਜਾਂਦੀਆਂ ਨੇ, ਐਕਸੈਪਟ ਹੁੰਦੀਆਂ ਨੇ, after that friend circle create ਹੁੰਦਾ ਗਾ ਐਂਡ ਉਹ ਫਰੈਂਡ ਸਰਕਲ ਬਹੁਤ ਹੀ ਘੱਟ ਚਾਂਸਸ ਹੁੰਦੇ ਨੇ ਵੀ ਕਹਿ ਲਓ ਵੀ ਕੋਈ ਗਰੀਡਲੈਸ ਹੋਵੇ, ਯਾਨੀ ਕਿ ਬਿਨਾਂ ਲਾਲਚ ਤੋਂ ਕੋਈ ਵੀ ਬੰਦਾ ਅੱਜ ਦੇ ਸਮੇਂ ਦੇ ਵਿੱਚ ਅਟੈਚ ਨਹੀਂ ਹੈ with the help of social media। ਬਹੁਤ ਹੀ ਮਿਨੋਰਿਟੀ ਪਰਸੈਂਟੇਜ ਹੈ ਕਿ ਲੋਕ ਨੇ ਜਿਹੜੇ ਅੱਜ ਕੱਲ੍ਹ ਥੋੜ੍ਹਾ ਮੋਟਾ ਇਹਨਾਂ ਭਾਵਨਾਵਾਂ ਨੂੰ ਸਮਝਦੇ ਨੇ। ਤਾਂ ਸੋ ਸਭ ਤੋਂ ਪਹਿਲਾਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਆਪਾਂ ਮੇਨ ਪ੍ਰੋਬਲਮ ਫੇਸ ਕਰ ਰਹੇ ਹਾਂ, ਉਹ ਹੈਗਾ ਜੀ ਸੋਸ਼ਲ ਮੀਡੀਆ ਦਾ ਪ੍ਰਭਾਵ। ਸੋਸ਼ਲ ਮੀਡੀਆ ਦਾ ਪ੍ਰਭਾਵ ਅੱਜ ਕੱਲ੍ਹ ਦੇ ਸਮੇਂ 'ਚ ਇੰਨਾ ਕੁ ਜ਼ਿਆਦਾ ਪੈ ਰਿਹਾ ਵੀ ਸਾਨੂੰ ਜਸਟ ਅਸੀਂ ਦੇਖਿਆ ਐਂਡ ਉਸ ਚੀਜ਼ ਤੇ ਸੋਚਣ ਦਾ ਟਾਈਮ ਹੀ ਨਹੀਂ ਲੈਂਦੇ, ਜਸਟ ਇਨਸਟੈਂਟ ਡਿਸੀਜਨ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਐਂਡ ਐਦਾਂ ਦੇ ਇਨਸਟੈਂਟ ਡਿਸੀਜਨ ਖਾਸ ਕਰ ਦੋਸਤੀ ਵਾਲੇ ਪੱਖ ਤੋਂ ਕਾਫੀ ਜ਼ਿਆਦਾ ਸਾਨੂੰ ਨੁਕਸਾਨ ਪਹੁੰਚਾ ਦਿੰਦਾ ਗਾ। ਤੇ ਐਦਾਂ ਦੇ ਜੇ ਅੱਗੇ ਰਿਸ਼ਤੇ ਕਹਿ ਲਓ ਵੀ ਰੀਅਲ ਲਾਈਫ ਦੇ ਵਿੱਚ ਅਪਣਾਉਣ ਦੇ ਅੱਗੇ ਜਾਂ ਕੰਟੀਨਿਊ ਕਰਨ ਦੇ ਚਾਂਸਸ ਬਣਦੇ ਵੀ ਨੇ, ਤਾਂ ਬਹੁਤ ਹੀ ਥੋੜ੍ਹਾ ਟਾਈਮ ਟਿਕਦੇ ਨੇ।
ਬਿਲਕੁਲ, ਪਰ ਇਹਦੇ ਇਹਦਾ ਦੂਸਰਾ ਪੱਖ ਇਹ ਵੀ ਹੈ ਵੀ ਤੁਸੀਂ ਇੱਥੇ ਬੈਠੇ ਕਿਸੇ ਫਰੈਂਡ ਸਰਕਲ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਜੁੜੇ ਹੋ ਅਨਦਰ ਕੰਟਰੀਆਂ ਦੇ ਵਿੱਚ,
Yes.
No doubt ਬਹੁਤ ਵਧੀਆ ਰਿਸ਼ਤੇ ਨੇ, ਬਹੁਤ ਚੰਗੇ, ਇੱਕ ਦੂਜੇ ਲਈ ਮਦਦ ਕਰਦੇ ਨੇ। ਜਿਸ ਤਰ੍ਹਾਂ ਇੱਥੇ ਆਪਾਂ ਨੂੰ ਬੈਠਿਆਂ ਨੂੰ ਕੋਈ ਕੰਮ ਪੈ ਗਿਆ, ਅਮਰੀਕਾ ਕੈਨੇਡਾ ਵਿੱਚ ਕੋਈ ਜਾਣਕਾਰੀ ਚਾਹੀਦੀ ਹੈ ਉੱਥੋਂ ਬਾਰੇ, ਉੱਥੋਂ ਦੇ ਜਿਹੜੇ ਆਪਣੇ ਬਣੇ ਹੋਏ ਦੋਸਤ ਨੇ ਉਹ ਆਪਾਂ ਨੂੰ ਉਹ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ, ਪ੍ਰੋਵਾਈਡ ਕਰਵਾਉਂਦੇ ਨੇ। ਜਿਸ ਤਰ੍ਹਾਂ ਇੱਥੋਂ ਬੈਠਿਆਂ ਨੂੰ ਆਪਾਂ ਨੂੰ ਕਿਸੇ ਵੀ ਕਿਸੇ ਸ਼ਹਿਰ ਵੱਲ ਕੰਮ ਪੈ ਗਿਆ, ਉੱਥੇ ਜਿਹੜੀ ਆਪਣੀ ਦੋਸਤ ਨੇ ਉਹ ਅੱਗੋਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਪਿਕ ਕਰਨਗੇ, ਜਾਂ ਕੋਈ ਆਪਾਂ ਚੀਜ਼ ਇੱਥੋਂ ਇੱਧਰੋਂ ਉੱਧਰ ਭੇਜਣੀ ਹੈ, ਉਹ ਫਰੈਂਡ ਸਰਕਲ ਇੱਕ ਬਹੁਤ ਵਧੀਆ ਜਰੀਆ ਹੈ। ਹਰ ਇੱਕ ਪਹਿਲੂ ਦੇ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਨੈਗੇਟਿਵ ਔਰ ਪੋਜ਼ਿਟਿਵ। ਆਪਾਂ ਨੈਗੇਟਿਵ ਨੂੰ ਸਾਈਡ ਤੇ ਕਰਕੇ ਪੋਜ਼ਿਟਿਵਿਟੀ ਦੇ ਵੱਲ ਹੀ ਧਿਆਨ ਦਈਏ। ਜਿੰਨਾ ਆਪਾਂ ਪੋਜ਼ਿਟਿਵਿਟੀ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਨੂੰ ਭਰ ਕੇ ਰੱਖਾਂਗੇ, ਉਨੀ ਕੁ ਜ਼ਿਆਦਾ ਵਧੀਆ। ਪਰ ਨੈਗੇਟਿਵਿਟੀ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ, ਉਹਦੇ ਤੋਂ ਵੀ ਸੁਚੇਤ ਰਹਿਣ ਦੀ ਲੋੜ ਆ। ਜਿੱਥੇ ਕਿਤੇ ਆਪਾਂ ਨੂੰ ਲੱਗਦਾ ਹੈ ਵੀ ਇਹ ਚੀਜ਼ ਆਪਣਾ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀ ਹੈ, ਤਾਂ ਉਹਦੇ ਤੋਂ ਆੜ ਨੂੰ ਕਹਿੰਦੇ ਹੁੰਦੇ ਵਾੜ ਚੰਗੀ ਹੈ।
ਜਿਵੇਂ ਕਹਿੰਦੇ ਨੇ, ਬੋਲਣ ਦੇ ਨਾਲੋਂ ਚੁੱਪ ਚੰਗੇਰੀ, ਚੁੱਪ ਦੇ ਨਾਲੋਂ ਪਰਦਾ। ਇਸ ਤਰ੍ਹਾਂ ਹੀ ਹੈ ਵੀ ਜਿੰਨਾ ਆਪਾਂ ਕਿਸੇ ਤੋਂ ਪਰਦਾ ਰੱਖ ਸਕਦੇ ਹਾਂ, ਜਿਹੜੀਆਂ ਗੱਲਾਂ ਦਾ ਉਹਦਾ ਪਰਦਾ ਹੀ ਰਹਿਣਾ ਚਾਹੀਦਾ ਹੈ। ਜਿਹੜੀ ਬੰਦ ਮੁੱਠੀ ਹੈ, ਉਹ ਬੰਦ ਹੀ ਰਹੇ ਤਾਂ ਜ਼ਿਆਦਾ ਇਹ ਚੀਜ਼ ਦਾ ਪ੍ਰਭਾਵ ਪੈਂਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਫਰੈਂਡ ਸਰਕਲ ਦੇ ਵਿੱਚ ਲਾ ਲਓ, ਸੋਸ਼ਲ ਮੀਡੀਆ ਦੇ ਉੱਪਰ ਲਾ ਲਓ, ਕਿਤੇ ਨਾ ਕਿਤੇ ਆਪਣੀਆਂ ਪਰਿਵਾਰਕ ਗੱਲਾਂ ਕੁਝ ਮੈਂਬਰ ਕਰ ਦਿੰਦੇ ਨੇ, ਜਾਂ ਜਿਵੇਂ ਕਹਿ ਦਿੰਦੇ ਨੇ ਵੀ ਅੱਜ ਅਸੀਂ ਪੂਰਾ ਪਰਿਵਾਰ ਚੱਲੇ ਆ ਫਲਾਣੇ ਥਾਂ ਖਾਣਾ ਖਾਣ ਜਾਂ ਸ- ਨ- ਪਹਾੜਾਂ ਵੱਲ ਘੁੰਮਣ ਚੱਲੇ ਆ, ਤੇ ਮਗਰੋਂ ਆ ਕੇ ਦੇਖਦੇ ਆ ਘਰ ਦਾ ਸਫਾਇਆ ਹੋ ਗਿਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਗੁਰੇਜ਼ ਦੀ ਲੋੜ ਆ। ਸੋਸ਼ਲ ਮੀਡੀਆ ਨੂੰ ਵਰਤੋ ਵਧੀਆ ਚੰਗ- ਚੰਗੇ ਪ੍ਰਭਾਵ ਵਾਸਤੇ, ਚੰਗੇ ਕੰਮਾਂ ਵਾਸਤੇ। ਹੁਣ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕਿੰਨੇ ਸਾਰੇ ਦੋਸਤ ਬਣੇ ਨੇ।
ਬਿਲਕੁਲ ਜੀ।
ਅਮਰੀਕਾ, ਕੈਨੇਡਾ, ਪਾਕਿਸਤਾਨ ਦੇ ਵਿੱਚ, ਇੱਥੇ ਨੇ ਕਾਫੀ ਸੋ- ਸਾਰੇ ਦੋਸਤ ਜਿਹੜੇ ਆਪਾਂ ਨੂੰ ਫੋਲੋ ਕਰਦੇ ਆ, ਦੇਖਦੇ ਆ, ਕਮੈਂਟ ਕਰਦੇ ਆ। ਆਪਣਾ ਵੀ ਮਨ ਖੁਸ਼ ਹੁੰਦਾ ਹੈ ਤੇ ਅਗਲੇ ਦਾ ਵੀ ਮਨ ਵੱਧਦਾ ਹੈ। ਸੋ ਚੰਗੇ ਵਿਚਾਰਾਂ ਦੇ ਧਾਰਨੀ ਬਣੋ, ਚੰਗੇ ਵਿਚਾਰ ਅਪਣਾਓ।
ਹਾਂਜੀ।
ਸੋ ਮਾੜੇ ਤਾਂ ਜਦੋਂ ਮਰਜ਼ੀ ਕਰ ਲਓ, ਚੰਗਾ ਕਰਨਾ ਔਖਾ ਹੈ, ਉਹਨੂੰ ਮੇਨਟੇਨ ਰੱਖਣਾ ਬਹੁਤ ਜ਼ਿਆਦਾ ਔਖਾ ਹੈ।
ਹਾਂਜੀ, ਜਿਵੇਂ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ, ਜਿਵੇਂ ਕਿ ਆਪਣੇ ਅੱਜ ਦੇ ਕਰੰਟ ਅਫੇਅਰ ਦਾ ਹਿੱਸਾ ਗਾ, ਚੌਵੀ ਜੁਲਾਈ ਦੋ ਹਜ਼ਾਰ ਪੱਚੀ ਦਾ ਕਰੰਟ ਅਫੇਅਰ ਹੈ।
ਜੀ।
ਪੰਜ ਸਾਲਾਂ ਬਾਅਦ ਇੰਡੀਆ ਨੇ ਚਾਈਨੀਜ਼ ਟੂਰਿਸਟਸ ਨੂੰ ਵੀਜ਼ਾ ਦੇਣ ਦੀ ਅਨੁਮਤੀ ਦਿੱਤੀ ਹੈ, ਯਾਨੀ ਕਿ ਆਫਟਰ ਕਰੋਨਾ ਬੰਦ ਕਰ ਦਿੱਤਾ ਸੀ ਵੀ ਜਿਹੜਾ ਚਾਈਨੀਜ਼ ਟੂਰਿਸਟ ਆ ਉਹ ਇੰਡੀਆ ਦੇ ਵਿੱਚ ਨਹੀਂ ਆ ਸਕਦਾ।
ਓਕੇ, ਅਨੁਮਤੀ ਦਿੱਤੀ। ਜੀ ਜੀ
ਬਟ ਦੇਖੋ, ਕੰਟਰੀਜ਼ ਦੇ ਵਿਚਕਾਰ ਜਿਹੜੀ ਵੀ ਚਲੋ ਥੋੜੀ ਮੋਟੀ ਮਨ ਮੁਟਾਵ ਹੁੰਦੀ ਆ ਜਾਂ ਕੁਛ ਨਾ ਕੁਛ ਸਿਚੁਏਸ਼ਨ ਹੀ ਐਦਾਂ ਦੀ ਬਣ ਜਾਂਦੀ ਹੈ ਵੀ ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਆਪਸੀ ਰਿਲੇਸ਼ਨਸ ਦੇ ਉੱਪਰ ਬੰਦਸ਼ਾਂ ਲਗਾਉਣੀਆਂ ਪੈਂਦੀਆਂ।
ਜੀ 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 ਬਿਲਕੁਲ।
ਬਟ ਫਿਰ ਵੀ ਅੱਜ ਪੰਜ ਸਾਲਾਂ ਬਾਅਦ ਦੇਖੋ ਟੋਟਲ ਕਿੰਨੀ ਖੁਸ਼ੀ ਦਾ ਮਾਹੌਲ ਹੋਣਾ ਉੱਧਰ ਵਾਲਿਆਂ ਨੂੰ ਵੀ ਹਾਂ ਅਸੀਂ ਵਿਜ਼ਿਟ ਕਰਾਂਗੇ, because ਇਹਦੇ ਬਹੁਤ ਜ਼ਿਆਦਾ ਫਾਇਦੇ ਨੇ।
ਬਿਲਕੁਲ। ਦੋਨਾਂ ਦੇਸ਼ਾਂ ਨੂੰ ਹੀ ਫਾਇਦੇ ਆ।
ਹਾਂਜੀ, ਇੱਕ ਦੋਸਤੀ ਕਹਿ ਲਓ ਮਜ਼ਬੂਤ ਕਰਨ ਦਾ ਜਰੀਆ ਹੁੰਦਾ, ਕਿਉਂਕਿ ਇੱਕ ਕੰਟਰੀ ਜਦੋਂ ਦੂਸਰੀ ਕੰਟਰੀ ਦੇ ਨਾਲ ਰਿਲੇਸ਼ਨ ਡਿਵੈਲਪ ਕਰਦੀ ਹੈ, ਫਰੈਂਡਸ਼ਿਪ ਲਾਈਕ this, then ਉਹਨਾਂ ਦਾ ਆਪਸੀ ਵਪਾਰ, ਆਯਾਤ ਨਿਰਯਾਤ, ਇੰਪੋਰਟ ਐਕਸਪੋਰਟ, ਪਲੱਸ ਜਿਹੜਾ ਕਲਚਰਲ ਡਾਈਵਰਸਿਟੀ ਇੱਧਰ ਉੱਧਰ ਐਕਸਚੇਂਜ ਹੁੰਦਾ ਗਾ, ਆਪਣੇ ਕਲਚਰ ਦਾ ਉੱਧਰ ਪਤਾ ਲੱਗਦਾ, ਉੱਧਰ ਵਾਲਿਆਂ ਨੂੰ ਸਾਡੇ ਕਲਚਰ ਦਾ ਪਤਾ ਲੱਗਦਾ।
ਬਿਲਕੁਲ। ਬਿਲਕੁਲ। ਬਿਲਕੁਲ, ਪਤਾ ਲੱਗਦਾ। ਬਿਲਕੁਲ।
ਪਲੱਸ ਜਿਹੜੀ ਟੂਰੇ ਟੂਰਿਜ਼ਮ ਇੰਡਸਟਰੀ ਹੈਗੀ ਆਪਣੀਆਂ ਦੋਨਾਂ ਕੰਟਰੀਜ਼ ਦੀ ਕਾਫੀ ਵਧੀਆ ਹੈਗੀ, ਉੱਥੋਂ ਸਾਨੂੰ ਇਨਕਮ ਕਾਫੀ ਵਧੀਆ ਹੋ ਜਾਂਦੀ ਆ, ਤਾਂ ਇਸ ਪੱਖ ਤੋਂ ਵੀ ਬਹੁਤ ਜ਼ਿਆਦਾ ਫਾਇਦਾ ਮਿਲਦਾ ਵਾ। ਇਹਦੇ ਨਾਲ ਨਾਲ ਅੱਜ ਇੱਕ ਹੋਰ ਸਾਡੇ ਜਿਹੜੇ ਕਹਿ ਲਓ ਯੂਨਾਈਟਿਡ ਕਿੰਗਡਮ ਯੂਕੇ ਲੰਡਨ ਦੇ ਵਿੱਚ ਮੀਟਿੰਗ ਹੋਈ ਸੀਗੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਯੂਕੇ ਦੇ ਸਟਾਰਡਮ ਸਟਾਰਮਰ ਸਟਾਰਮਰ।
ਓਕੇ। ਜੀ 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 ਜੀ
ਇਹਨਾਂ ਨੇ ਆਪਸੀ ਸਮਝੌਤਾ ਕੀਤਾ ਵੀ ਇਹਨਾਂ ਦੋਨਾਂ ਕੰਟਰੀਜ਼ ਦੇ ਵਿਚਕਾਰ ਕਹਿ ਲਓ ਜਿਹੜੀ ਵੀ ਟ੍ਰੇਡ ਹੋਊਗੀ, ਨੜਿੰਨਵੇਂ ਪਰਸੈਂਟ ਡਿਡਕਟ ਕਰਕੇ ਸਾਰਾ ਟੈਕਸ, ਮਤਲਬ ਟੈਕਸ ਮਾਫ ਕਰਤਾ ਉਹਨਾਂ ਨੇ, ਨੜਿੰਨਵੇਂ ਪਰਸੈਂਟ ਟੈਕਸ ਮਾਫ ਕਰਕੇ ਓਨਲੀ ਇੱਕ ਪਰਸੈਂਟ ਟੈਕਸ ਤੇ ਹੀ ਕਹਿ ਲਓ ਆਯਾਤ ਨਿਰਯਾਤ ਹੋਊਗਾ ਇਹਨਾਂ ਦੋਨਾਂ ਕੰਟਰੀਜ਼ ਦੇ ਵਿਚਕਾਰ।
ਜੀ। ਬਿਲਕੁਲ।
ਇਹ ਵੀ ਇੱਕ ਬਹੁਤ ਹੀ ਵਧੀਆ ਪਹਿਲ ਆ ਦੋਨਾਂ ਕੰਟਰੀਜ਼ ਦੀ ਫਰੈਂਡਸ਼ਿਪ ਨੂੰ ਜਾਂ ਰਿਲੇਸ਼ਨਸ ਨੂੰ ਹੋਰ ਜ਼ਿਆਦਾ ਵਧੀਆ ਸਟਰੋਂਗ ਕਰਨ ਲਈ। ਇਹਦੇ ਨਾਲ ਸਾਡੇ ਕਹਿ ਲਓ ਇੰਟਰਨੈਸ਼ਨਲ ਰਿਲੇਸ਼ਨਸ ਵੀ ਸਟਰੋਂਗ ਹੁੰਦੇ ਆ, ਪਲੱਸ ਸਾਨੂੰ ਇੰਟਰਨਲੀ ਵੀ ਕਾਫੀ ਵਧੀਆ ਬੈਨੀਫਿਟ ਮਿਲਦਾ ਜਦੋਂ ਕਰੰਸੀ ਐਕਸਚੇਂਜ ਹੁੰਦੀ ਆ, ਰੈਵਨਿਊ ਅਪ ਹੁੰਦਾ ਸਾਡਾ, ਓਕੇ, ਐਂਡ ਕਹਿ ਲਓ ਸਾਡਾ ਇਕਨੋਮਿਕ ਬੂਸਟ ਹੁੰਦੀ ਆ, ਵੱਧਦੀ ਹੈ, ਤਾਂ ਉਸ ਚੀਜ਼ ਦੇ ਨਾਲ ਸਾਨੂੰ ਕਾਫੀ ਵਧੀਆ ਕਹਿ ਲਓ ਵੀ ਪੋਜ਼ਿਟਿਵ ਇੰਪੈਕਟ ਪੈਣ ਵਾਲੇ ਆ ਸਾਡੀ ਕੰਟਰੀ ਦੇ ਉੱਪਰ।
ਬਿਲਕੁਲ। ਬਿਲਕੁਲ ਬਿਲਕੁਲ। ਜੀ।
ਤਾਂ ਇਹ ਰਹੀਆਂ ਸੀਗੀਆਂ ਸਾਡੀਆਂ ਦੋ ਐਗਜ਼ਾਮਪਲਸ ਜਿਹੜੇ ਸਾਡੇ ਕਰੰਟ ਅਫੇਅਰ ਦਾ ਹਿੱਸਾ ਵੀ ਨੇ, ਪਲੱਸ ਸਾਡੀ ਜਿਹੜੀ ਅੱਜ ਦੀ ਕਹਿ ਲਓ ਕਹਾਣੀ ਰਹੀ ਹੈ ਉਹਦੇ ਨਾਲ ਰਿਲੇਟ ਕਰਦਾ ਵੀ ਹੈ ਵੀ ਦੋਸਤੀ ਹੈ, ਦੋਸਤੀ ਨੂੰ ਕੋਸ਼ਿਸ਼ ਕਰੋ ਮਜ਼ਬੂਤ ਕਰਨ ਦੀ। ਸਿਚੁਏਸ਼ਨਸ ਦੇ ਅਕੋਰਡਿੰਗ ਨੋ ਡਾਊਟ ਰਿਲੇਸ਼ਨ ਨਹੀਂ ਬਣ ਪਾਉਂਦੇ, ਕਿਸੇ ਟਾਈਮ ਬੰਦਸ਼ਾਂ ਲਗਾਉਣੀਆਂ ਵੀ ਪੈ ਜਾਂਦੀਆਂ, ਜਿਵੇਂ ਕਿ ਆਪਾਂ ਦੇਖਿਆ ਹੈਗਾ ਕੋਵਿਡ ਉੱਨੀ ਦੇ ਦੌਰਾਨ, ਠੀਕ ਹੈ, ਹਰ ਇੱਕ ਕੰਟਰੀ ਦਾ ਦੂਸਰੀ ਕੰਟਰੀ ਦੇ ਨਾਲ ਕਹਿ ਲਓ ਵੀ ਆਯਾਤ ਨਿਰਯਾਤ ਜਾਂ ਫਿਜ਼ੀਕਲੀ ਜੋ ਵੀ ਇੱਧਰ ਉੱਧਰ ਟੂਰਿਸਟ ਜਾਂਦੇ ਆਉਂਦੇ ਸੀ, ਸਭ ਕੁਝ ਬੰਦ ਕਰਨਾ ਪਿਆ, Because ਉਹ ਇੱਕ ਬਹੁਤ ਹੀ ਵੱਡੀ ਮਹਾਮਾਰੀ ਸੀਗੀ, ਉਸ ਸਮੇਂ ਦੀ ਲੋੜ ਸੀਗੀ ਸਭ ਕੁਝ ਕਰਨਾ।
ਕਾਫੀ ਬੰਦਸ਼ਾਂ ਲੱਗੀਆਂ। ਬਿਲਕੁਲ।
ਬਟ ਸਮੇਂ ਦੇ ਅੰਤਰਾਲ ਦੇ ਨਾਲ ਹੁਣ ਜਿਹੜਾ ਇਹਨਾਂ ਨੇ ਵਧੀਆ ਸਟੈਪਸ ਲਏ ਨੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਕੁ ਅਸੀਂ ਪਿੱਛੇ ਪੰਜ ਸਾਲਾਂ ਦੇ ਵਿੱਚ ਲੋਸ ਤਾਂ ਹੋਇਆ ਹੀ ਆਪਾਂ ਨੂੰ, because ਟੂਰਿਸਟ ਇੰਡਸਟਰੀ ਇੱਕ ਬਹੁਤ ਹੀ ਵੱਡੀ ਇੰਡਸਟਰੀ ਹੈ ਜਿਹਦੇ ਤੋਂ ਬਹੁਤ ਹੀ ਜ਼ਿਆਦਾ ਕਿਸੇ ਵੀ ਕੰਟਰੀ ਨੂੰ ਰੈਵਨਿਊ ਜਨਰੇਟ ਹੁੰਦਾ ਵਾ।
ਬਿਲਕੁਲ ਬਿਲਕੁਲ।
ਤਾਂ ਸੋ ਉਹ ਵਾਲਾ ਜਿਹੜਾ ਕਹਿ ਲਓ ਵੀ ਜਿਹੜਾ ਲੋਸ ਆ ਉਹਦੀ ਭਰਪਾਈ ਹੋਊਗੀ, ਪਲੱਸ ਰਿਲੇਸ਼ਨ ਸਟਰੋਂਗ ਹੋਣਗੇ। ਸੋ ਐਦਾਂ ਹੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਵੀ ਆਪਣੇ ਕੁਛ ਕੁ ਰਿਸ਼ਤੇ ਨੇ ਕਹਿ ਲਓ ਵੀ ਥੋੜਾ ਜਿਹਾ ਕਿਸੇ ਨਾ ਕਿਸੇ ਵਜ੍ਹਾ ਕਰਕੇ ਅਹ ਕਹਿ ਲਓ ਵੀ ਤੁਹਾਡੇ ਤੋਂ ਉਹ ਦੂਰ ਹੋ ਗਏ ਨੇ, ਕੋਸ਼ਿਸ਼ ਕਰੋ ਉਹਨਾਂ ਨੂੰ ਨੇੜੇ ਲਿਆਉਣ ਦੀ। ਜੇ ਤੁਹਾਨੂੰ ਲੱਗਦਾ ਵੀ ਉਹਦੇ ਵਿੱਚ ਤੁਹਾਡੀ ਕਿਤੇ ਨਾ ਕਿਤੇ ਕਮੀ ਰਹੀ ਹੈ ਤਾਂ ਸੋ ਹਾਂਜੀ।
ਮਾਫੀ ਮੰਗੋ। ਬਿਲਕੁਲ। ਸੋ ਪੁਰਾਣੀਆਂ ਗੱਲਾਂ ਤੇ ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਵੀ ਮਿੱਟੀ ਪਾਓ ਤੇ ਅੱਗੇ ਵਧੋ, ਅੱਗੇ ਵਧਣ ਦਾ ਹੀ ਫਾਇਦਾ ਹੁੰਦਾ ਹੈ। ਮਾਫ ਕਰਨ ਵਾਲਾ ਬਹੁਤ ਵੱਡਾ ਹੁੰਦਾ, ਮਾਫੀ ਮੰਗਣ ਵਾਲਾ ਉਦੋਂ ਵੀ ਜ਼ਿਆਦਾ ਵੱਡਾ ਹੁੰਦਾ। ਜਦੋਂ ਦੋਨੇ ਇੱਕ ਦੂਜੇ ਦੇ ਨਾਲ ਇੱਕ ਦੂਜੇ ਦੇ ਮਨ ਮੁਟਾਵ ਨੂੰ ਭੁਲਾ ਕੇ ਮਿਟਾ ਕੇ ਅੱਗੇ ਵਧਦੇ ਹੈ ਤਾਂ ਦੋਸਤੋ ਪਰਿਵਾਰ ਤਾਂ ਤਰੱਕੀ ਕਰਦਾ ਹੈ, ਨਾਲ ਨਾਲ ਜੋ ਆਪਣਾ ਆਲਾ ਦੁਆਲਾ ਹੈ ਉਹ ਵੀ ਤਰੱਕੀ ਕਰਦਾ ਹੈ। ਤੇ ਐਸੇ ਤਰ੍ਹਾਂ ਹੀ ਆਪਣਾ ਆਲੇ ਦੁਆਲੇ ਦੇ ਨਾਲ ਹੀ ਪਿੰਡ ਜੁੜੇ ਹੋਏ ਨੇ, ਪਿੰਡਾਂ ਦੇ ਨਾਲ ਜ਼ਿਲ੍ਹੇ ਜੁੜੇ ਹੋਏ ਨੇ, ਜ਼ਿਲ੍ਹਿਆਂ ਦੇ ਨਾਲ ਆਪਣਾ ਜਿਹੜਾ ਸੂਬੇ ਜੁੜੇ ਹੋਏ ਹੈ ਤੇ ਸੂਬਿਆਂ ਦੇ ਨਾਲ ਆਪਣਾ ਦੇਸ਼ ਜੁੜਿਆ ਹੋਇਆ। ਜੇ ਆਪਾਂ ਇੱਕ ਇੱਕ ਕਰਕੇ ਚੰਗੇ ਉਪਰਾਲੇ ਕਰਾਂਗੇ ਤਾਂ ਦੇਸ਼ ਤਰੱਕੀ ਦੀਆਂ ਲੀਹਾਂ ਵੱਲ ਜਾਊਗਾ। ਸੋ ਦੋਸਤੋ, ਇਹ ਸੀ ਸਾਡਾ ਛੋਟਾ ਜਿਹਾ ਪ੍ਰੋਗਰਾਮ।
ਮਿਲਦੇ ਹਾਂ ਕਿਸੇ ਨਵੇਂ ਪ੍ਰੋਗਰਾਮ ਦੇ ਨਾਲ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।